ਲਗਭਗ ਸਾਰੀਆਂ ਦੇਸ਼ ਦੀਆਂ ਜਥੇਬੰਦੀਆਂ ਨੇ ਇਹ ਪ੍ਰੋਗਰਾਮ ਕੀਤਾ। ਇਸ ਕਰਕੇ ਉਹ ਜਿਹੜੇ ਲੋਕਾਂ ਦੀ ਸਮਾਜਿਕ ਏਕਤਾ ਨੂੰ ਤੋੜਨਾ ਚਾਹੁੰਦੇ, ਇਸ ਕਰਕੇ ਅਸੀਂ ਅਪੀਲ ਕਰਦੇ ਵੀ ਧਾਰਮਿਕ ਡੇਰਿਆਂ ਦੀ ਸੁਰੱਖਿਆ ਕੀਤੀ ਜਾਵੇ, ਉੱਥੇ ਕੋਈ ਅਜਿਹਾ। ਮੈਂ ਸਰਵਣ ਸਿੰਘ ਪੰਧੇਰ, ਜਿਵੇਂ ਦੋਵੇਂ ਫੋਰਮਾਂ ਨੇ ਫੈਸਲਾ ਕੀਤਾ ਸੀਗਾ ਵੀ ਅਸੀਂ ਮੋਰਚਿਆਂ ਨੂੰ ਹੋਰ ਮਜ਼ਬੂਤ ਤੇ ਤੇਜ਼ ਕਰਾਂਗੇ, ਉਸੇ ਲੜੀ ਤਹਿਤ ਅੱਜ ਪੂਰੇ ਪੰਜਾਬ 'ਚ ਟਰੈਕਟਰ ਟਰਾਲੀਆਂ ਤਿਆਰ ਹੋ ਰਹੀਆਂ, ਅੰਮ੍ਰਿਤਸਰ 'ਚ ਵੀ, ਤੇ ਹੁਣ ਟਰੈਕਟਰ ਟਰਾਲੀਆਂ ਜਿਹੜੀਆਂ ਬਿਆਸ ਨੂੰ ਚਾਲੇ ਪਾ ਰਹੀਆਂ। ਰਾਤ ਵੱਡਾ ਇਕੱਠ ਬਿਆਸ ਤੇ ਹੋਏਗਾ ਔਰ ਕੱਲ੍ਹ ਚਾਲੇ ਪਾਵਾਂਗੇ। ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮਾਫੀ, ਮਜ਼ਦੂਰਾਂ ਦੀ 200 ਦਿਨ ਨਰੇਗਾ ਚੰਗੀ ਦਿਹਾੜੀ, ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਅਨੁਸੂਚੀ, ਫਸਲੀ ਬੀਮਾ ਯੋਜਨਾ, ਇਸ ਕਿਸਮ ਦੀਆਂ ਮੰਗਾਂ ਸਾਡੀਆਂ ਹੈਗੀਆਂ ਨੇ। ਔਰ ਸਰਕਾਰ ਲਗਾਤਾਰ, ਸਰਕਾਰ ਦੀਆਂ ਏਜੰਸੀਆਂ ਸਾਨੂੰ ਖੋਰਾ ਲਾਉਣ ਤੇ ਲੱਗੀਆਂ ਹੋਈਆਂ। ਅਸੀਂ ਜਿਹੜੀ ਅੰਮ੍ਰਿਤਸਰ ਦੇ ਵਿੱਚ ਬਾਬਾ ਭੀਮ ਰਾਓ ਅੰਬੇਦਕਰ ਦੀ ਜਿਹੜੇ ਬੁੱਤ ਨੂੰ ਏਜੰਸੀਆਂ ਵੱਲੋਂ, ਸਾਡਾ ਮੰਨਣਾ ਏਜੰਸੀਆਂ ਦਾ ਕਾਰਾ ਹੋ ਸਕਦਾ, ਜਿੰਨਾ ਵੀ ਸ਼ਰਾਰਤੀਆਂ ਨੇ ਨੁਕਸਾਨ ਪਹੁੰਚਾਇਆ, ਇਸ ਘਟਨਾ ਦੀ ਨਿੰਦਾ ਕਰਦੇ ਹਾਂ ਔਰ ਉਹਨਾਂ ਸਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਕਰਦੇ ਹਾਂ। ਮੈਂ ਫੇਰ ਅਪੀਲ ਕਰਦਾ ਆਪਣੇ ਸਾਰੇ ਧਾਰਮਿਕ ਸੰਸਥਾਵਾਂ ਦੇ ਮੁਖੀਆਂ ਨੂੰ, ਆਮ ਜਨਤਾ ਨੂੰ ਵੀ ਜਦੋਂ ਅੰਦੋਲਨ ਦੇਸ਼ ਵਿਆਪੀ ਚੱਲਿਆ ਜਾਂਦਾ ਵਾ, 26 ਜਨਵਰੀ ਨੂੰ ਸਰਕਾਰ ਹਿਲਾਤੀ ਦੇਸ਼ ਦੇ ਕਿਸਾਨਾਂ ਨੇ, ਲਗਭਗ 15-16 ਸੂਬਿਆਂ 'ਚ ਪ੍ਰੋਗਰਾਮ ਹੋਣ ਦੀਆਂ ਖਬਰਾਂ ਆ ਗਈਆਂ ਸਾਨੂੰ, ਜਿਹੜਾ ਸਾਂਝਾ ਲਗਭਗ ਸਾਰੀਆਂ ਦੇਸ਼ ਦੀਆਂ ਜਥੇਬੰਦੀਆਂ ਨੇ ਇਹ ਪ੍ਰੋਗਰਾਮ ਕੀਤਾ। ਇਸ ਕਰਕੇ ਉਹ ਜਿਹੜੇ ਲੋਕਾਂ ਦੀ ਸਮਾਜਿਕ ਏਕਤਾ ਨੂੰ ਤੋੜਨਾ ਚਾਹੁੰਦੇ, ਇਸ ਕਰਕੇ ਅਸੀਂ ਅਪੀਲ ਕਰਦੇ ਵੀ ਧਾਰਮਿਕ ਡੇਰਿਆਂ ਦੀ ਸੁਰੱਖਿਆ ਕੀਤੀ ਜਾਵੇ, ਉੱਥੇ ਕੋਈ ਅਜਿਹਾ ਕਾਰਾ ਨਾ ਕਰੇ। ਪਹਿਲੋਂ ਵੀ ਪੰਜਾਬ ਨੇ ਸੰਤਾਪ ਬੜਾ ਝੱਲਿਆ, ਵੀ ਇਹ ਮਸਲਾ ਹੋਰ ਬੰਨੇ ਤੁਰ ਪਵੇ, ਕਿਉਂਕਿ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਜਿੱਤਣ ਦੇ ਰਾਹ ਤੇ ਤੁਰਿਆ ਹੈਗਾ ਵਾ। ਮੈਂ ਸਰਵਣ ਸਿੰਘ ਪੰਧੇਰ, ਜਿਵੇਂ ਦੋਵੇਂ ਫੋਰਮਾਂ ਨੇ ਫੈਸਲਾ ਕੀਤਾ ਸੀਗਾ ਵੀ ਅਸੀਂ ਮੋਰਚਿਆਂ ਨੂੰ ਹੋਰ ਮਜ਼ਬੂਤ ਤੇ ਤੇਜ਼ ਕਰਾਂਗੇ, ਉਸੇ ਲੜੀ ਤਹਿਤ ਅੱਜ ਪੂਰੇ ਪੰਜਾਬ 'ਚ ਟਰੈਕਟਰ ਟਰਾਲੀਆਂ ਤਿਆਰ ਹੋ ਰਹੀਆਂ, ਅੰਮ੍ਰਿਤਸਰ 'ਚ ਵੀ, ਤੇ ਹੁਣ ਟਰੈਕਟਰ ਟਰਾਲੀਆਂ ਜਿਹੜੀਆਂ ਬਿਆਸ ਨੂੰ ਚਾਲੇ ਪਾ ਰਹੀਆਂ। ਰਾਤ ਵੱਡਾ ਇਕੱਠ ਬਿਆਸ ਤੇ ਹੋਏਗਾ ਔਰ ਕੱਲ੍ਹ ਚਾਲੇ ਪਾਵਾਂਗੇ। ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮਾਫੀ, ਮਜ਼ਦੂਰਾਂ ਦੀ 200 ਦਿਨ ਨਰੇਗਾ ਚੰਗੀ ਦਿਹਾੜੀ, ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਅਨੁਸੂਚੀ, ਫਸਲੀ ਬੀਮਾ ਯੋਜਨਾ, ਇਸ ਕਿਸਮ ਦੀਆਂ ਮੰਗਾਂ ਸਾਡੀਆਂ ਹੈਗੀਆਂ ਨੇ। ਔਰ ਸਰਕਾਰ ਲਗਾਤਾਰ, ਸਰਕਾਰ ਦੀਆਂ ਏਜੰਸੀਆਂ ਸਾਨੂੰ ਖੋਰਾ ਲਾਉਣ ਤੇ ਲੱਗੀਆਂ ਹੋਈਆਂ। ਅਸੀਂ ਜਿਹੜੀ ਅੰਮ੍ਰਿਤਸਰ ਦੇ ਵਿੱਚ ਬਾਬਾ ਭੀਮ ਰਾਓ ਅੰਬੇਦਕਰ ਜੀ ਜਿਹੜੇ ਬੁੱਤ ਨੂੰ ਏਜੰਸੀਆਂ ਵੱਲੋਂ, ਸਾਡਾ ਮੰਨਣਾ ਏਜੰਸੀਆਂ ਦਾ ਕਾਰਾ ਹੋ ਸਕਦਾ, ਜਿੰਨਾ ਵੀ ਸ਼ਰਾਰਤੀਆਂ ਨੇ ਨੁਕਸਾਨ ਪਹੁੰਚਾਇਆ, ਇਸ ਘਟਨਾ ਦੀ ਨਿੰਦਾ ਕਰਦੇ ਹਾਂ ਔਰ ਉਹਨਾਂ ਸਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਕਰਦੇ ਹਾਂ। ਮੈਂ ਫੇਰ ਅਪੀਲ ਕਰਦਾ ਆਪਣੇ ਸਾਰੇ ਧਾਰਮਿਕ ਸੰਸਥਾਵਾਂ ਦੇ ਮੁਖੀਆਂ ਨੂੰ, ਆਮ ਜਨਤਾ ਨੂੰ ਵੀ ਜਦੋਂ ਅੰਦੋਲਨ ਦੇਸ਼ ਵਿਆਪੀ ਚੱਲਿਆ ਜਾਂਦਾ ਵਾ, 26 ਜਨਵਰੀ ਨੂੰ ਸਰਕਾਰ ਹਿਲਾਤੀ ਦੇਸ਼ ਦੇ ਕਿਸਾਨਾਂ ਨੇ, ਲਗਭਗ 15-16 ਸੂਬਿਆਂ 'ਚ ਪ੍ਰੋਗਰਾਮ ਹੋਣ ਦੀਆਂ ਖਬਰਾਂ ਆ ਗਈਆਂ ਸਾਨੂੰ, ਜਿਹੜਾ ਸਾਂਝਾ ਲਗਭਗ ਸਾਰੀਆਂ ਦੇਸ਼ ਦੀਆਂ ਜਥੇਬੰਦੀਆਂ ਨੇ ਇਹ ਪ੍ਰੋਗਰਾਮ ਕੀਤਾ। ਇਸ ਕਰਕੇ ਉਹ ਜਿਹੜੇ ਲੋਕਾਂ ਦੀ ਸਮਾਜਿਕ ਏਕਤਾ ਨੂੰ ਤੋੜਨਾ ਚਾਹੁੰਦੇ, ਇਸ ਕਰਕੇ ਅਸੀਂ ਅਪੀਲ ਕਰਦੇ ਵੀ ਧਾਰਮਿਕ ਡੇਰਿਆਂ ਦੀ ਸੁਰੱਖਿਆ ਕੀਤੀ ਜਾਵੇ, ਉੱਥੇ ਕੋਈ ਅਜਿਹਾ ਕਾਰਾ ਨਾ ਕਰੇ। ਪਹਿਲੋਂ ਵੀ ਪੰਜਾਬ ਨੇ ਸੰਤਾਪ ਬੜਾ ਝੇਲਿਆ ਵੀ ਇਹ ਮਸਲਾ ਹੋਰ ਬੰਨੇ ਤੁਰ ਪਵੇ, ਕਿਉਂਕਿ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਜਿੱਤਣ ਦੇ ਰਾਹ ਤੇ ਤੁਰਿਆ ਹੈਗਾ ਵਾ।